ਦੀ ਬੋਲ ਚਾਲ ਦੀ ਭਾਸ਼ਾ ਪੰਜਾਬੀ ਨਹੀਂ ਹੈਗੀ, ਉਹਨਾਂ ਪੰਜਾਬੀ ਮਾਂ ਬੋਲੀ ਦਾ ਇੱਕ ਸ਼ਬਦ ਵੀ ਨਹੀਂ ਬੋਲ ਸਕਦੇ। ਉਹ ਜ਼ੁਬਾਨ, ਉਹਨਾਂ ਦੀ ਪਹਿਚਾਣ, ਉਹਨਾਂ ਦਾ ਵਸੇਬ ਪੰਜਾਬੀ ਮਾਂ ਬੋਲੀ ਵਾਲਾ ਨਹੀਂ ਹੈਗਾ। ਉਹਨਾਂ ਦੇ ਵਿੱਚ ਮਾਂ ਬੋਲੀ ਦੇ ਵਿੱਚ ਕੋਈ ਬੋਰਡ ਨਹੀਂ ਲਗਾਏ, ਕੋਈ ਵੀ ਇਸ ਚੀਜ਼ ਨੂੰ ਇੰਪਲੀਮੈਂਟ ਨਹੀਂ ਕੀਤਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Har Subha News. ਅੱਜ ਅਸੀਂ ਜੁੜੇ ਹਾਂ ਪਵਨ ਜੀ ਦੇ ਨਾਲ, ਜੋ ਕਿ ਇੱਕ ਸੋਸ਼ਲ ਐਕਟਿਵਿਸਟ ਹੈਗੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰੀਏ। ਹਾਂਜੀ ਪਵਨ ਜੀ, ਕੀ ਕਹਿਣਾ ਚਾਹੋਗੇ ਜੋ ਇੱਕ ਨੋਟਿਸ ਜਾਰੀ ਹੋਇਆ ਸੀ, ਉਹ ਨੋਟਿਸ ਜਾਰੀ ਹੋਏ ਨੂੰ ਇੱਕ ਸਾਲ ਹੋ ਚੁੱਕਿਆ ਹੈ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਥੋੜ੍ਹਾ ਜਿਹਾ ਉਹਨੂੰ ਡਿਟੇਲ ਦੇ ਬਾਰੇ ਦੱਸ ਸਕਦੇ ਹੋ ਮੈਨੂੰ?
ਦੇਖੋ, 31 ਮਾਰਚ ਦਿਨ ਸ਼ੁੱਕਰਵਾਰ 2023 ਨੂੰ ਪੰਜਾਬ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ, ਜਿਹਦੇ ਵਿੱਚ Punjab State Shops and Commercial Establishment Act 1958 ਦੇ ਅਧੀਨ ਇਹ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ ਕਿ ਜਿੰਨੇ ਵੀ ਸਰਕਾਰੀ ਜਾਂ ਪ੍ਰਾਈਵੇਟ ਐਸਟੈਬਲਿਸ਼ਮੈਂਟਸ ਹੈਗੇ ਆ, ਉਹ ਪ੍ਰਾਈਵੇਟ ਕਮਰਸ਼ੀਅਲ ਸ਼ਾਪਸ ਹੋਣ, ਗਵਰਨਮੈਂਟ ਆਫਿਸ ਹੋਣ, ਸੈਮੀ ਗਵਰਨਮੈਂਟ ਆਫਿਸ ਹੋਣ, ਐਜੂਕੇਸ਼ਨਲ ਇੰਸਟੀਟਿਊਟਸ ਹੋਣ, ਸਕੂਲ ਔਰ ਕਾਲਜ ਹੋਣ, ਬੋਰਡ ਹੋਣ, ਮਾਈਲਸਟੋਨਸ ਹੋਣ, ਕੋਈ ਵੀ ਚੀਜ਼ਾਂ ਹੋਣ, ਉਹਨਾਂ ਉੱਤੇ ਮਾਂ ਬੋਲੀ ਪੰਜਾਬੀ ਦੇ ਵਿੱਚ ਡਿਸਪਲੇ ਕੀਤਾ ਹੋਵੇ, ਉਹਨਾਂ ਨੂੰ ਪੰਜਾਬੀ ਮਾਂ ਬੋਲੀ ਨੂੰ ਤਰਜੀਹ ਦਿੱਤੀ ਹੋਵੇ। ਸੋ ਇਸ ਕਰਕੇ ਇਹ ਸਾਰੀਆਂ ਗੱਲਾਂ ਦੇ ਵਿੱਚੋਂ ਇਹ ਨਿਚੋੜ ਨਿਕਲਦਾ ਹੈ ਕਿ ਇਹ ਐਕਟ ਔਨ ਗਰਾਊਂਡ ਕਿਤੇ ਵੀ ਲਾਗੂ ਨਹੀਂ ਹੋਇਆ ਦਿਸ ਰਿਹਾ ਸਾਨੂੰ। ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਤੇ ਜਾਰੀ ਕਰ ਦਿੱਤੀ, ਪਰ ਔਨ ਗਰਾਊਂਡ ਇਹਦਾ ਅਮਲ ਦਰਾਮਦ ਨਹੀਂ ਕਰਾਇਆ, ਇਹਨੂੰ ਇੰਪਲੀਮੈਂਟ ਨਹੀਂ ਕਰਾਇਆ। 95% ਅਬਵ ਐਸਟੈਬਲਿਸ਼ਮੈਂਟਸ ਇਹੋ ਜਿਹੀਆਂ ਨੇ ਜਿਨ੍ਹਾਂ ਨੇ ਪੰਜਾਬੀ ਦੇ ਵਿੱਚ, ਮਾਂ ਬੋਲੀ ਦੇ ਵਿੱਚ ਕੋਈ ਬੋਰਡ ਨਹੀਂ ਲਗਾਏ, ਕੋਈ ਵੀ ਇਸ ਚੀਜ਼ ਨੂੰ ਇੰਪਲੀਮੈਂਟ ਨਹੀਂ ਕੀਤਾ।
ਜਿੱਦਾਂ ਕਿ ਹੁਣ ਸਾਰੇ ਸਕੂਲ ਵਿੱਚ ਪੰਜਾਬੀ ਬੋਲਣ 'ਤੇ ਫਾਈਨ ਲਾ ਦਿੱਤਾ ਗਿਆ ਹੈ, ਜੁਰਮਾਨਾ ਲਾ ਦਿੱਤਾ ਜਾਂਦਾ ਹੈ, ਤੇ ਉਹਦੇ ਬਾਰੇ ਕੀ ਤੁਸੀਂ ਸਕੂਲ ਵਾਲਿਆਂ ਨੂੰ ਕਹਿਣਾ ਚਾਹੋਗੇ? ਤੇ ਪਰਿਵਾਰ ਵਿੱਚ ਵੀ ਕਈ ਬੰਦੇ ਹਿੰਦੀ ਬੋਲਦੇ ਨੇ ਆਪਸ 'ਚ, ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਇਹੀ ਗੱਲ ਮੈਂ ਅੱਗੇ ਹੀ ਅਰਜ਼ ਕੀਤੀ ਆ ਕਿ ਜਿਹੜੀ ਪੰਜਾਬ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਆ, ਉਹ ਜਿਹੜੇ ਸੀਨੀਅਰ ਆਫੀਸਰ ਆ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਆ, ਉਹਦੇ ਚੇਅਰਪਰਸਨ ਤੱਕ ਇੱਦਾਂ ਦੇ ਲਗਾ ਦਿੱਤੇ ਗਏ ਆ ਜਿਹੜੀ ਪੰਜਾਬੀ ਮਾਂ ਬੋਲੀ ਦਾ ਇੱਕ ਸ਼ਬਦ ਵੀ ਨਹੀਂ ਬੋਲ ਸਕਦੇ। ਉਹਨਾਂ ਦਾ ਸ਼ਜਰਾ ਇਹ ਬਿਆਨ ਕਰਦਾ ਹੈ ਕਿ ਉਹਨਾਂ ਦਾ ਪੰਜਾਬੀ ਇਨਫਰਾਸਟਰਕਚਰ ਹੀ ਹੈ ਨਹੀਂ, ਉਹਨਾਂ ਦੀ ਜ਼ੁਬਾਨ, ਉਹਨਾਂ ਦੀ ਪਹਿਚਾਣ, ਉਹਨਾਂ ਦਾ ਵਸੇਬ ਪੰਜਾਬੀ ਮਾਂ ਬੋਲੀ ਵਾਲਾ ਨਹੀਂ ਹੈਗਾ, ਉਹਨਾਂ ਦੀ ਬੋਲ ਚਾਲ ਦੀ ਭਾਸ਼ਾ ਪੰਜਾਬੀ ਨਹੀਂ ਹੈਗੀ, ਉਹਨਾਂ ਦੀ ਨਸਲ, ਕਬੀਲਾ, ਕੌਮ ਪੰਜਾਬੀ ਨਹੀਂ ਹੈਗੀ। ਇਹ ਸਾਰੀਆਂ ਗੱਲਾਂ ਜਿੱਥੇ ਐਡਮਿਨਿਸਟ੍ਰੇਸ਼ਨ ਦੀਆਂ ਧੁਰ ਉੱਪਰੋਂ ਚੱਲਦੀਆਂ, ਤੇ ਜਦੋਂ ਉਹ ਹੀ ਪੰਜਾਬੀ ਨੂੰ ਓਨਾ ਪਸੰਦ ਨਹੀਂ ਕਰਦੇ, ਲਾਗੂ ਫਿਰ ਉਹ ਕਿਵੇਂ ਕਰਾ ਸਕਣਗੇ? ਸੋ ਇਸ ਕਰਕੇ ਇਹ ਵੀ ਫੈਕਟਰ ਹੈਗਾ, ਜਿਵੇਂ ਤੁਸੀਂ ਗੱਲ ਕੀਤੀ ਹੈ, ਵਾਜਬ ਗੱਲ ਕੀਤੀ ਆ ਕਿ ਸਕੂਲਾਂ ਦੇ ਵਿੱਚ ਹੀ ਜਦੋਂ ਪੰਜਾਬੀ ਬੋਲਣ ਦੇ ਉੱਤੇ ਜੁਰਮਾਨੇ ਕੀਤੇ ਜਾਂਦੇ ਆ, ਤੇ ਫਿਰ ਉਹ ਕਿਵੇਂ ਇੰਪਲੀਮੈਂਟ ਇਸ ਚੀਜ਼ ਨੂੰ ਕਰਾਉਣਗੇ? ਇਸ ਗੱਲ ਦੇ ਉੱਤੇ ਮੈਂ ਅੱਗੇ ਹੀ ਗੱਲ ਕੀਤੀ ਆ ਕਿ ਸਾਡੇ ਪੰਜਾਬ ਦੇ ਬੜੇ ਪ੍ਰਮੁੱਖ ਸ਼ਾਇਰ ਮਰਹੂਮ ਸ਼ਾਇਰ ਸੁਰਜੀਤ ਪਾਤਰ ਹੋਣਾਂ ਨੇ ਵੀ ਗੱਲ ਕੀਤੀ ਆ ਕਿ ਸਭ ਕਲ ਕਲ ਕਰਦੀਆਂ ਨਦੀਆਂ ਦਾ, ਸਭ ਸਾਂ ਸਾਂ ਕਰਦੇ ਬਿਰਖਾਂ ਦਾ, ਸਭ ਚੀਂ ਚੀਂ ਕਰਦੀਆਂ ਚਿੜੀਆਂ ਦਾ ਆਪਣਾ ਹੀ ਤਰਾਨਾ ਹੁੰਦਾ ਹੈ। ਪਰ ਮੈਂ ਸੁਣਿਆ ਹੈ ਇਸ ਧਰਤੀ ਤੇ ਉਹ ਵੀ ਦੇਸ਼ ਹੈ ਪੰਜਾਬ, ਜਿਸ ਅੰਦਰ ਬੱਚੇ ਜੇ ਮਾਂ ਬੋਲੀ ਬੋਲਣ ਤੇ ਜੁਰਮਾਨਾ ਹੁੰਦਾ ਹੈ। ਸੋ ਤੁਸੀਂ ਠੀਕ ਕਹਿ ਰਹੇ ਹੋ ਕਿ ਸਕੂਲਾਂ ਦੇ ਵਿੱਚ ਫਾਈਨ ਕੀਤੇ ਜਾਂਦੇ ਆ, ਜੁਰਮਾਨੇ ਦਿੱਤੇ ਜਾਂਦੇ ਆ, ਇਹਦੇ ਨਾਲ ਮਾਂ ਬੋਲੀ ਨੂੰ ਕਿਤੇ ਵੀ ਪ੍ਰਮੋਟ ਨਹੀਂ ਕੀਤਾ ਜਾ ਸਕਦਾ।
ਸਰ, ਸਰਕਾਰ ਤੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੀ ਹੈ ਕਿ ਪੰਜਾਬੀ ਮਾਂ ਬੋਲੀ ਨੂੰ ਬਚਾਇਆ ਜਾਵੇ, ਤੇ ਲੋਕੀ ਕਿੰਨੀ ਕੁ ਜ਼ਿੰਮੇਵਾਰੀ ਆਪਣੀ ਸਮਝਦੇ ਨੇ?
ਦੇਖੋ, ਮੈਂ ਉਹੀ ਬੇਨਤੀ ਕੀਤੀ ਆ ਕਿ ਸਰਕਾਰਾਂ ਜਿੱਥੇ ਐਕਟਸ ਬਣਾ ਦਿੰਦੀਆਂ, ਇਹ ਅਮੈਂਡ ਕਰ ਦਿੱਤਾ ਕਾਨੂੰਨ ਵੀ ਜਿਹੜਾ Punjab State Shops and Commercial Establishment Act ਹੈ, ਉਹਨੂੰ ਅਮੈਂਡ ਕਰਕੇ ਇਹਦੇ ਵਿੱਚ ਇਨਸਰਟ ਕੀਤਾ ਗਿਆ ਆਰਟੀਕਲ 23 ਔਰ 24, ਜਿਹਦੇ ਵਿੱਚ 23 ਦੇ ਵਿੱਚ ਐਗਜ਼ੀਬਿਸ਼ਨ ਆਫ ਨੇਮ ਬੋਰਡ ਦੱਸਿਆ ਗਿਆ, ਜਿਹਦੇ ਵਿੱਚ ਗੁਰਮੁਖੀ ਸਕ੍ਰਿਪਟ ਲੈਂਗੁਏਜ ਨੂੰ ਪ੍ਰੀਡੋਮੀਨੈਂਟਲੀ ਲਿਖਣਾ ਹੁੰਦਾ, ਜ਼ਿਆਦਾ ਸਪੇਸ ਦੇ ਕੇ ਪੰਜਾਬੀ 'ਚ ਲਿਖਣਾ, ਔਰ 24 ਦੇ ਵਿੱਚ ਮੋਨਿਟਰੀ ਫਾਈਨ ਰੱਖਿਆ, ਪਨਿਸ਼ੇਬਲ ਰੱਖਿਆ ਕਿ ਜੇ ਕੋਈ ਪਹਿਲੀ ਵਾਰ ਲਾਗੂ ਨਹੀਂ ਕਰਦਾ ਤੇ 1000 ਰੁਪਇਆ ਫਾਈਨ ਹੈ, ਦੂਸਰੀ ਵਾਰ ਨਹੀਂ ਕਰਦਾ ਤੇ ਫਿਰ 2000 ਰੁਪਇਆ ਫਾਈਨ ਹੈ। ਪਰ ਔਨ ਗਰਾਊਂਡ ਇਹ ਕਿਤੇ ਵੀ ਅਮਲ ਦਰਾਮਦ ਨਹੀਂ ਹੋ ਰਿਹਾ। ਇਹ ਕਿਤੇ ਵੀ ਲਾਗੂ ਕਰਾਉਣ ਦੇ ਵਿੱਚ ਸਰਕਾਰਾਂ ਵਿਫਲ ਹੋ ਰਹੀਆਂ। ਇੱਥੋਂ ਤੱਕ ਕਿ ਕਈ ਸਰਕਾਰੀ ਦਰਬਾਰੇ, ਕਈ ਡਿਪਾਰਟਮੈਂਟਸ ਇੱਦਾਂ ਦੇ ਆ ਜਿਨ੍ਹਾਂ ਦੇ ਆਪਣੇ ਰੂਲਸ ਐਂਡ ਰੈਗੂਲੇਸ਼ਨ ਐਕਟਸ ਪੰਜਾਬੀ ਦੇ ਵਿੱਚ ਟਰਾਂਸਲੇਟ ਨਹੀਂ ਹੋ ਪਾਏ। ਸੋ ਸਾਨੂੰ ਸਮਝ ਲੱਗ ਰਹੀ ਆ ਕਿ ਮਾਂ ਬੋਲੀ ਪੰਜਾਬੀ ਬਹੁਤ ਦਿਨ ਬ ਦਿਨ ਪਿੱਛੇ ਜਾ ਰਹੀ ਆ। ਜਿੱਥੇ ਸਰਕਾਰਾਂ ਮੀਡੀਆ ਓਪਰਚੁਨਿਟੀ ਬਣਾਉਂਦੀਆਂ, ਫੋਟੋ ਓਪਰਚੁਨਿਟੀ ਬਣਾਉਂਦੀਆਂ, ਉੱਥੇ ਔਨ ਗਰਾਊਂਡ ਇਹਨਾਂ ਚੀਜ਼ਾਂ ਨੂੰ ਇੰਪਲੀਮੈਂਟ ਨਹੀਂ ਕਰਾਇਆ ਜਾ ਰਿਹਾ।
ਅੱਜ ਕੱਲ੍ਹ ਸਾਡੇ ਇਨਫਲੂਐਂਸਰ ਜਿਹੜੇ ਹੈਗੇ ਆ, ਗਾਇਕ, ਐਕਟਰਸ, ਉਹ ਵੀ ਪੰਜਾਬੀ ਬੋਲੀ ਨੂੰ ਬਹੁਤ ਅੱਗੇ ਵਧਾ ਰਹੇ ਨੇ, ਪਰ ਸਾਡੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਆਪਾਂ ਉਹਨਾਂ ਦੇ, ਜਿਹੜੇ ਸਾਡੇ ਇਨਫਲੂਐਂਸਰ ਹੈਗੇ, ਉਹਨਾਂ ਨੂੰ ਵੇਖ ਕੇ ਕੁਛ ਕਰੀਏ, ਸਿੱਖੀਏ ਉਹਨਾਂ ਤੋਂ?
ਦੇਖੋ, ਤੁਸੀਂ ਇਹ ਵੀ ਵਾਜਬ ਗੱਲ ਕੀਤੀ ਆ ਕਿ ਪੰਜਾਬ ਦੇ ਵਿੱਚ ਜਿੱਥੇ ਮਾਂ ਬੋਲੀ ਨੂੰ ਪ੍ਰੋਤਸਾਹਨ ਦੇਣ ਵਾਸਤੇ ਬਹੁਤ ਸਾਰੇ ਉਪਰਾਲੇ ਕੀਤੇ ਜਾਂਦੇ ਆ, ਪਰ ਕਿਤੇ ਵੀ ਵੇਖਣ ਦੇ ਵਿੱਚ ਇੱਦਾਂ ਨਹੀਂ ਆਇਆ ਕਿ ਇੱਕ ਬੜੀ ਟੁਗੇਦਰਨੈਸ ਦੇ ਨਾਲ ਇਕੱਠੇ ਹੋ ਕੇ ਇੱਕ ਆਵਾਜ਼ ਬੁਲੰਦ ਕੀਤੀ ਹੋਵੇ, ਕਿਤੇ ਕੋਈ ਮੂਵਮੈਂਟ ਇੱਦਾਂ ਦੀ ਚੱਲ ਗਈ ਹੋਵੇ। ਲੋਕ ਪੰਜਾਬੀ ਮਾਂ ਬੋਲੀ ਨੂੰ ਬੋਲਣ ਦੇ ਵਿੱਚ ਘਾਟ ਮਹਿਸੂਸ ਕਰਦੇ ਆ, ਡੈਰੋਗੇਟਰੀ ਮਹਿਸੂਸ ਕਰਦੇ ਆ, ਅਨਪੜ੍ਹ ਗਵਾਰ ਸਮਝਿਆ ਜਾਂਦਾ ਉਹ ਲੋਕਾਂ ਨੂੰ ਜਿਹੜੇ ਪੰਜਾਬੀ ਬੋਲਦੇ ਆ, ਬੈਕਵਰਡ ਸਮਝਿਆ ਜਾਂਦਾ। ਸਾਡੇ ਲੋਕਾਂ ਦਾ ਇਹ ਬੁਨਿਆਦੀ, ਸਾਡੀ ਪੰਜਾਬੀ ਇੱਕ ਜ਼ਿੰਦਾ ਕੌਮ ਆ, ਉਹਨਾਂ ਦੀ ਬੁਨਿਆਦੀ ਇੱਕ ਡਿਊਟੀ ਬਣਦੀ ਆ ਕਿ ਉਹ ਆਪਣੀ ਮਾਂ ਬੋਲੀ ਪੰਜਾਬੀ ਨੂੰ ਬੋਲਣ ਤੇ ਮਾਣ ਮਹਿਸੂਸ ਕਰਨ, ਆਪਣੇ ਬੱਚਿਆਂ ਨਾਲ ਘਰਾਂ ਦੇ ਵਿੱਚ ਪੰਜਾਬੀ 'ਚ ਗੱਲ ਕਰਨ। ਤੁਸੀਂ ਆਪ ਸਮਝੋ ਕਿ ਜੇ ਸਕੂਲ ਐਜੂਕੇਸ਼ਨ ਦੇ ਵਿੱਚ ਬੱਚਾ ਹਿੰਦੀ ਜਾਂ ਅੰਗਰੇਜ਼ੀ ਬੋਲਦਾ, ਤੇ ਕੱਲ੍ਹ ਨੂੰ ਜਦੋਂ ਉਹ ਬੱਚੇ ਦੀ ਅਗਲੀ ਪੀੜ੍ਹੀ ਹੋਊਗੀ ਤੇ ਉਹ ਬੱਚੇ, ਉਹਨਾਂ ਦੀ ਅਗਲੀ ਪੀੜ੍ਹੀ ਹਿੰਦੀ ਸਟਾਰਟ ਕਰਨਗੇ ਤੇ ਉਹਨਾਂ ਦੀ ਮਾਤ ਭਾਸ਼ਾ ਫਿਰ ਆਲਰੇਡੀ ਹਿੰਦੀ ਔਰ ਇੰਗਲਿਸ਼ ਹੋ ਜਾਊਗੀ। ਸੋ ਪੰਜਾਬੀ ਮਾਂ ਬੋਲੀ ਇੱਦਾਂ ਹੀ ਦਿਨ ਬ ਦਿਨ ਖਤਮ ਹੁੰਦੀ ਜਾਊਗੀ। ਸਾਨੂੰ ਨਿੱਜੀ ਤੌਰ ਤੇ ਉਪਰਾਲੇ ਕਰਨੇ ਚਾਹੀਦੇ ਆ। ਸਾਡੀ ਅੱਜ ਦੀ ਗੱਲਬਾਤ ਦਾ ਵਿਸ਼ਾ ਵੀ ਇਹੀ ਸੀ, ਮੌਜ਼ੂ ਵੀ ਇਹੀ ਸੀ, ਇਸੇ ਕਰਕੇ ਹੀ ਇਹੀ ਉਪਰਾਲਾ ਕੀਤਾ ਕਿ ਸਾਡੀ ਆਪਣੀ ਮਾਂ ਬੋਲੀ ਪ੍ਰਤੀ ਵਿਚਾਰ ਅਸੀਂ ਲੋਕਾਂ ਸਾਹਮਣੇ ਰੱਖੀਏ, ਤਾਂ ਜੋ ਲੋਕ ਥੋੜ੍ਹੇ ਅਵੇਅਰ ਹੋਣ ਤੇ ਜਿਹੜੀ ਰਹਿੰਦੀ ਖੂੰਹਦੀ ਕਸਰ ਹੈਗੀ ਆ, ਉਹਨੂੰ ਪੂਰਾ ਕਰਕੇ ਮਾਂ ਬੋਲੀ ਨੂੰ ਤਰਜੀਹ ਦੇਣ।
ਸਰ, ਤੁਸੀਂ ਕੀ ਕਹਿਣਾ ਚਾਹੋਗੇ ਉਹ ਲੋਕਾਂ ਨੂੰ ਜੋ ਪੰਜਾਬੀ ਮਾਂ ਬੋਲੀ ਨੂੰ ਬੋਲਣ ਵਾਲੇ ਸ਼ਰਮ ਮਹਿਸੂਸ ਕਰਦੇ ਜਾਂ ਉਹਨਾਂ ਤੋਂ ਦੂਰ ਭੱਜਣਾ ਚਾਹੁੰਦੇ ਨੇ?
ਦੇਖੋ, ਪੰਜਾਬੀ ਇੱਕ ਜ਼ਿੰਦਾ ਕੌਮ ਆ। ਸਾਨੂੰ ਆਪਣਾ ਨਸਲ, ਕਬੀਲਾ, ਕੌਮ ਮੂਲ ਰੂਪ ਦੇ ਵਿੱਚ ਸੰਗਠਿਤ ਰੱਖਣ ਲਈ, ਬਣਾਏ ਰੱਖਣ ਲਈ ਇਹ ਜ਼ਰੂਰੀ ਆ ਕਿ ਅਸੀਂ ਮਾਂ ਬੋਲੀ ਪੰਜਾਬੀ ਬੋਲੀਏ, ਮਾਂ ਬੋਲੀ ਦਾ ਸਤਿਕਾਰ ਕਰੀਏ। ਜਿਹੜੇ ਲੋਕਾਂ ਨੇ ਮਾਂ ਬੋਲੀ ਦੇ ਵਿੱਚ ਡਿਸਪਲੇ ਬੋਰਡਸ ਲਾਏ ਆ, ਦੁਕਾਨਾਂ 'ਤੇ ਇਸ਼ਤਿਹਾਰ ਲਗਾਏ ਆ, ਦਫ਼ਤਰਾਂ ਦੇ ਵਿੱਚ ਲਗਾਏ ਆ, ਉਹਨਾਂ ਲੋਕਾਂ ਨੂੰ ਐਪਰੀਸ਼ੀਏਟ ਕਰੀਏ, ਉਹਨਾਂ ਦਾ ਹੌਸਲਾ ਅਫਜ਼ਾਈ ਕਰੀਏ, ਤਾਂ ਜੋ ਹੋਰ ਵੀ ਲੋਕ ਇਸ ਹੌਸਲਾ ਅਫਜ਼ਾਈ ਤੋਂ ਵੱਧ ਕੇ ਹੋਰ ਉਪਰਾਲੇ ਕਰਨ ਔਰ ਬਾਕੀਆਂ ਨੂੰ ਵੀ ਸੇਧ ਦੇਣ ਕਿ ਪੰਜਾਬੀ ਮਾਂ ਬੋਲੀ ਦੇ ਵਿੱਚ ਹੀ ਕੰਮਕਾਜ, ਬੋਲਚਾਲ ਦੀ ਭਾਸ਼ਾ, ਆਪਸੀ ਵਿਚਾਰ ਵਟਾਂਦਰੇ ਇਸ ਮਾਂ ਬੋਲੀ ਦੇ ਵਿੱਚ ਹੋਣ, ਤਾਂ ਜੋ ਇਸ ਜਿਹੜੀ ਪੰਜਾਬ ਦੀਆਂ ਦੋ ਲਿਪੀਆਂ ਆ, ਗੁਰਮੁਖੀ ਆ, ਫਿਰ ਸ਼ਾਹਮੁਖੀ ਆ, ਇਹਨਾਂ ਨੂੰ ਬੜ੍ਹਾਵਾ ਮਿਲੇ ਔਰ ਗੁਰਮੁਖੀ ਲਿਪੀ ਲੈਂਗੁਏਜ ਸਕ੍ਰਿਪਟ ਨੂੰ ਵੱਡੇ ਲੈਵਲ ਤੇ ਪ੍ਰੀਡੋਮੀਨੈਂਟਲੀ ਸਾਰੇ ਦਫ਼ਤਰਾਂ ਵਿੱਚ, ਸਰਕਾਰੀ ਦਰਬਾਰੇ ਔਰ ਪ੍ਰਾਈਵੇਟ ਐਸਟੈਬਲਿਸ਼ਮੈਂਟਸ ਤੋਂ ਲੈ ਕੇ ਸਕੂਲ ਕਾਲਜਸ ਦੇ ਵਿੱਚ ਵੱਡੀ ਤਰਜੀਹ ਮਿਲੇ।
ਸੋ ਇਹ ਸੀ ਪਵਨ ਸ਼ਰਮਾ ਜੀ, ਜਿਨ੍ਹਾਂ ਨਾਲ ਗੱਲਬਾਤ ਕਰਕੇ ਸਾਨੂੰ ਬੜਾ ਵਧੀਆ ਲੱਗਾ ਤੇ ਇਹਨਾਂ ਨੇ ਕਦਮ ਚੱਕਿਆ ਹੈ ਮਾਂ ਬੋਲੀ ਨੂੰ ਬਚਾਉਣ ਵਾਸਤੇ, ਤੇ ਸਾਡੇ ਤੇ ਇਹਨਾਂ ਵੱਲੋਂ ਆਹੀ ਅਪੀਲ ਕੀਤੀ ਜਾਂਦੀ ਹੈ ਕਿ ਮਾਂ ਬੋਲੀ ਨੂੰ ਵੱਧ ਤੋਂ ਵੱਧ ਵਧਾਇਆ ਜਾਵੇ। ਸੋ ਮੈਂ ਸੀ ਕ੍ਰਿਸ਼, ਤੁਸੀਂ ਦੇਖ ਰਹੇ ਹੋ Har Subha News.